ਯੋਰ ਆਵਾ ਆਵਾ ਹੀਰਾ ਦੇਵੀ ਦਾਸ ਵਾਲਾ, ਟੱਕਰ ਕਿਹਦੇ ਨਾਲ ਹੋਵੇਗੀ ਖੇਡ ਮੈਦਾਨ ਦੇ ਵਿੱਚ? ਇੱਕ ਪਾਸੇ ਸੀਚੇ ਵਾਲੀਆ ਲੱਭੂ ਲੱਭੂ ਲੱਭੂ, ਮੈਨੂੰ ਲੱਗਦੀ ਗੱਲ ਜੱਫਾ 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 ਲੱਗੂ, ਜੱਫਾ ਲੱਗੂ ਜਾਂ ਰੇਡਰ ਭੱਜੂ।
ਏ ਮੈਨੂੰ ਲੱਗਦੀ
ਇਹ ਹੀਰਾ ਉਹ ਜੇਕਰ ਸਵਾਦ ਆਇਆ ਤੇ ਤਾੜੀ ਜ਼ੋਰਦਾਰ।
ਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ
ਕੌਣ ਰੱਖਦਾ ਧੌਣ ਤੇ ਹੱਥ, ਲੱਗਦਾ ਯੋਰ ਹੰਦਿਆਂ ਦੇ ਕੋਲ ਬਾਰਡਰ ਲੈਣ, ਪਰ ਮੈਨੂੰ ਲੱਗਦੀ ਗੱਲ ਕੈਂਚੀ ਕੈਂਚੀ ਕੈਂਚੀ
ਆ ਲੱਗ ਗਈ, ਲੱਗ ਗਈ। ਇਹ ਸਰਪੰਚ ਹੈ, ਇਹ ਕਹਿੰਦੇ ਜੋਧਾ ਸੰਗੋਜਲਾ, ਇੱਕ ਹਜ਼ਾਰ ਰੁਪਇਆ ਬੂਟਾ ਜੀ।
ਖੇਡ ਰਹੀ ਹੈ ਖੇਡ ਮੈਦਾਨ ਦੇ ਵਿੱਚ।
ਏ ਹੈਪੀ ਦੀ ਰੇਡ ਤੇ ਕਹਿੰਦੇ ਸੂਬੇ ਨੇ ਬਾਲਤਾ ਹਿੱਕ ਤੇ ਦੀਵਾ, ਆ ਜੱਫਿਆਂ ਨਾਲ ਜਿੱਤਾਂ ਹਾਰਾਂ ਹੋਣੀਆਂ। ਸੂਬਾ ਰੀਹਮਾਬਾਦੀ ਹੈਪੀ ਸਿੱਧਣਾ ਵਾਲਾ ਟੱਕਰ, ਅੱਖ ਲੜ ਜੇ ਤੇ ਦਿਲ ਦਿੰਦੇ ਨੇ, ਤੇ ਦਿਲ ਦਿੰਦੇ ਨੇ, ਲਾਡਾਂ ਦੇ ਵਿੱਚ ਢਿੱਲ ਦਿੰਦੇ ਨੇ। ਇਹ ਮੱਝ ਦੇ ਮਝੈਲ ਨੇ ਭਾਊ, ਗੁੱਸਾ ਚੜ ਜੇ ਇਲਾਕੇ ਦਾ ਪੈਣਗੇ। ਇੱਕ ਨੜਾਲੀ ਦੀ ਟੀਮ ਇਸ ਇਲਾਕੇ ਦੀ ਹੈ, ਦੂਸਰੀ ਦੁਆਬੇ ਤੋਂ ਦੂਰੋਂ ਆਈ ਹੈ। ਏ ਸ਼ੇਰੇ ਦੀ ਕਬੱਡੀ, ਜਾਫੀ ਮਾਰਦਾ ਪੁੱਛਾ ਧੱਕੇ, ਹਾਇਓ ਰੱਬਾ, ਹਾਇਓ ਰੱਬਾ, ਹਾਇਓ ਰੱਬਾ, ਮੈਂ ਡਰਦੀ ਰੱਬ ਰੱਬ, ਮੈਂ ਡਰਦੀ ਰੱਬ ਰੱਬ ਕਰਦੀ ਰੱਬ ਕਰਦੀ। ਏ ਲੱਭੂ ਸੀਚੇ ਵਾਲੀਆ, ਸੀਚੇ ਵਾਲੀਆ, ਮੀਰਾ ਗੋਟੀਆ ਸ਼ੇਰਾ, ਟੀਆ ਸ਼ੇਰਾ, ਟੀਆ ਸ਼ੇਰਾ, ਟੀਆ ਸ਼ੇਰਾ, ਟੀਆ ਸ਼ੇਰਾ।
ਪੁਆਇੰਟ ਧਾਵੀ ਦੇ, ਪੁਆਇੰਟ ਰੇਡਰ ਦੇ, ਪੁਆਇੰਟ ਧਾਵੀ ਦਾ। ਪਾਣੀ ਗਰਾਊਂਡ ਦੇ ਵਿੱਚ ਪੁੱਜਦਾ ਕਰ ਦਈਏ।